19 ਕਾਲਜ 3200 ਸਕੂਲ ਮਲਵੇ ਦਾ ਘੇਰ ਬਣ ਗਏ ਜਨਾਬ ਪ੍ਰਧਾਨ ਮੰਤਰੀ ਸਾਹਿਬ ਆਏ ਪ੍ਰਧਾਨ ਮੰਤਰੀ ਸਾਹਿਬ ਆਏ ਉਹ ਚੰਬੇ ਤੋਂ காங்கੜੇ ਤੋਂ ਆਏ ਹੈਲੀਕਾਪਟਰ ਵੀ ਦੇਖਿਆ ਥੱਲੇ ਫੌਜ ਦੇ ਉੱਚ ਆਪਦੀ ਬੰਦੇ ਜਿ ਬਿਠਾ ਰੱਖੇ ਸੀ ਸਾਰੇ ਪੂਰੇ ਭਾਜਪਾ ਦਾ ਕਾਂਗਰਸਿੰਗ ਬੈਠਾ ਸੀ ਸਾਰਾ 1900 ਕਰੋੜ ਰੁਪਏ ਅਨਾਉਂਸ ਕਰਕੇ ਜੀ 2300 ਪੰਜ ਪਿੰਡ ਦੇ ਫਿਲਹਾਲ ਜੇ ਆਪਾਂ ਇਹਨਾਂ ਨੂੰ 2305 ਹੀ ਮੰਨ ਲਈਏ ਪ੍ਰਮਾਤਮਾ ਕਰੇ ਹੋਰ ਕੋਈ ਪਿੰਡ ਨਾ ਡੁੱਬਿਆ ਹੋਵੇ 2305 ਨੂੰ 16 ਸੌ ਵੰਡਣਾ ਹੋਵੇ ਜੀ 80 ਲੱਖ ਵੀ ਨਹੀਂ ਆਇਆ ਇੱਕ ਪਿੰਡ ਨੂੰ ਇਹ ਉਸ ਦਿਨ ਹਸਪੀਟਲ ਸੀ ਇਹਦੇ ਤੇ ਵੀ ਰਾਜਨੀਤੀ ਕੀਤੀ ਜਾ ਰਹੀ ਹੈ ਕਿ ਜਾਣ ਕੇ ਪੈਗੇ ਬਿਮਾਰ ਕੋਈ ਜਾਣ ਕੇ ਹੁੰਦਾ ਜਨਾਬ ਕਿਸੇ ਦੀ ਬਿਮਾਰੀ ਦਾ ਮਜ਼ਾਕ ਕਢਾਓ ਤੁਸੀਂ ਕਹਿੰਦੇ ਕਿ ਮੈਂ ਮੱਥਾ ਹੀ ਨਹੀਂ ਲਗਣਾ ਚਾਹੁੰਦਾ ਉਹਦੇ ਮੈਂ ਤਾਂ ਕਹਿੰਦਾ ਹਸਪਤਾਲ ਚੋਂ ਵਾਪਸ ਹੀ ਨਾ ਆਵੇ ਜਨਾਬ ਜੀ ਤੁਸੀਂ ਬਾਗਿਆ ਬਦਤਾ ਨਹੀਂ ਹੈਗੇ ਹੱਥਾਂ ਵਾਲੀਆਂ ਤਾਂ ਖੋਲੋਂਗੇ ਮੱਥੇ ਵਾਲੀਆਂ ਕਿਵੇਂ ਖੋਲੋਂਗੇ ਐਥੇ ਰਵਾਂਗੇ ਅਸੀਂ ਕਿਤੇ ਨਹੀਂ ਜਾਂਦੇ 19 ਕਾਲਜ 3200 ਸਕੂਲ ਮਲਵੇ ਦਾ ਢੇਰ ਬਣ ਗਿਆ ਜਨਾਬ 8500 ਕਿਲੋਮੀਟਰ ਸੜਕਾਂ ਟੁੱਟ ਗਈਆਂ 2500 ਪੁਲ ਤੇ ਪੁਲ ਛੋਟੇ ਛੋਟੀਆਂ ਪੁਲੀਆਂ ਟੁੱਟ ਗਈਆਂ 5 ਲੱਖ ਬੰਦਾ ਬੇਕਾਰ ਹੋ ਗਿਆ 20 ਲੱਖ ਬੰਦਾ ਪ੍ਰਭਾਵਿਤ ਹੋ ਗਿਆ 58-59 ਜਾਨਾਂ ਚਲੀਆਂ ਗਈਆਂ ਪਸ਼ੂਆਂ ਦਾ ਹਿਸਾਬ ਲਾ ਰਹੇ ਹਾਂ ਅਜੇ ਉੱਥੇ ਵੀ ਰਾਜਨੀਤੀਆਂ ਕਰੀ ਜਾਂਦੇ ਆ ਉਹ ਦਿੱਲੀ ਵਾਲੇ ਆ ਉਹ ਆਪਣਾ ਮੰਤਰੀ ਸਾਹਿਬਾਨ ਹਰ ਰੋਜ਼ ਤਿੰਨ ਦੀ ਡਿਊਟੀ ਲਾ ਰੱਖੀ ਸੀ ਉਹ ਪਜਾਮਾ ਜਾਂ ਚੱਕ ਕੇ ਫੋਟੋ ਖਿੱਚਾ ਕੇ ਚਲੇ ਜਾਂਦੇ ਸੀ ਅਸੀਂ ਵੀ ਨੀ ਰੋਕਿਆ ਸੀ ਫੋਟੋ ਖਿਚਾਉਂਦੇ ਚਲੇ ਕਿਹੜਾ ਕਿਸੇ ਨੂੰ ਕੁਝ ਕਹਿੰਦੇ ਆ ਵਿਚਾਰੇ ਨਾ ਕੁਛ ਇਹਦੇ ਹੱਥ 'ਚ ਐ ਜਾ ਕੇ ਹਰੇ ਕਹਿੰਦਾ ਸੀ ਦਿੱਲੀ ਜਾ ਕੇ ਗੱਲ ਕਰਾਂਗੇ ਰਿਪੋਰਟ ਦੇਵਾਂਗੇ ਅਸੀਂ ਕਹਿੰਦੇ ਸਾਨੂੰ ਪਤਾ ਜੀ ਦਿੱਲੀ ਵਾਲੀ ਰਿਪੋਰਟ ਤੁਸੀਂ ਦੇ ਦਿਓ ਚਲੋ ਥੋੜੀ ਫੋਟੋ ਹੋ ਗਈ ਵਧੀਆ ਚਲੋ ਠੀਕ ਹੈ ਚਲੋ ਸਾਨੂੰ ਡੀਸੀ ਨੂੰ ਉਸ ਨੂੰ ਕੰਮ ਕਰ ਲੈਣਗੇ ਤੁਹਾਡੇ ਨਾਲ ਕਰਦੇ ਨੇ ਤੁਸੀਂ ਛੱਡ ਜੋ ਜਹਾਜ਼ ਆਪਣਾ ਬੜੇ ਆ ਰਿਹਾ ਚੱਕਰ ਕਰਕੇ ਚਲੇ ਗਏ ਜੀ ਪ੍ਰਧਾਨ ਮੰਤਰੀ ਸਾਹਿਬ ਆਏ ਪ੍ਰਧਾਨ ਮੰਤਰੀ ਸਾਹਿਬ ਆਏ ਉਹ ਚੰਬੇ ਤੋਂ ਕਾਂਗੜੇ ਤੋਂ ਆਏ ਹੈਲੀਕਾਪਟਰ ਵੀ ਦੇਖਿਆ ਥੱਲੇ ਫੌਜ ਦੇ ਉੱਚ ਆਪਦੀ ਬੰਦੇ ਜਿ ਬਿਠਾ ਰੱਖੇ ਸੀ ਸਾਰੇ ਪੂਰੇ ਭਾਜਪਾ ਦਾ ਕਾਂਗਰਸ ਬਿੰਗ ਬੈਠਾ ਸੀ ਸਾਰਾ ਜਿਹੜੇ ਅਸਲੀ ਭਾਜਪਾਲੇ ਸੀ ਉਹ ਤਾਂ ਅਸ਼ਵਨੀ ਕੁਮਾਰ ਹੋਰੀ ਉਹ ਤਾਂ ਵਿਚਾਰੇ ਪਿੱਛੇ ਬੈਠੇ ਸੀਗੇ ਤਾਂ ਹੀ ਉਹ ਸ਼ਾਇਦ ਅੱਜ ਨਹੀਂ ਆਏ ਹੋਣੇ ਕਹਿੰਦੇ ਸਾਡਾ ਤਾਂ ਕੰਮ ਨਹੀਂ ਹੋਈ ਉੱਥੇ ਸੰਦ ਕੋਈ ਬੁਲਾਉਂਦਾ ਇੱਥੇ ਇਸ ਕਰਕੇ ਉਹ ਨਾ ਤਾਂ ਜਦੋਂ ਫਿਰ ਇਹ ਕਹਿੰਦੇ ਉਹਨੇ ਭਾਜਪਾ ਸਾਹਿਬ ਸਾਨੂੰ ਦੇਣਾ ਪੈਂਦਾ ਮੂਰੇ ਪ੍ਰਧਾਨ ਮੰਤਰੀ ਨਾਲ ਕੋਈ ਹੋਰ ਆ ਜਾਂਦਾ ਇਸ ਕਰਕੇ 1600 ਕਰੋੜ ਰੁਪਏ ਅਨਾਉਂਸ ਕਰ ਗਏ ਜੀ 2305 ਪਿੰਡ ਨੇ ਫਿਲਹਾਲ ਜੇ ਆਪਾਂ ਇਹਨਾਂ ਨੂੰ 2305 ਹੀ ਮੰਨ ਲਈਏ ਪ੍ਰਮਾਤਮਾ ਕਰੇ ਹੋਰ ਕੋਈ ਪਿੰਡ ਨਾ ਡੁੱਬਿਆ ਹੋਵੇ 2305 ਨੂੰ 16 ਸੌ ਵੰਡਣਾ ਹੋਵੇ ਜੀ 80 ਲੱਖ ਵੀ ਨਹੀਂ ਆਇਆ ਇੱਕ ਪਿੰਡ ਨੂੰ ਉਹਨਾਂ ਦੇ ਘਰ ਉਹਨਾਂ ਦੇ ਪਸ਼ੂ ਉਹਨਾਂ ਦੇ ਖੇਤ ਟਰੈਕਟਰ ਮਸ਼ੀਨਰੀ ਮਜ਼ਦੂਰੀ ਜਿਹੜੀ ਮਰ ਗਈ ਫਸਲਾਂ ਕਰਕੇ ਮਜ਼ਦੂਰਾਂ ਦੀ ਤੇ ਆੜੀ ਮਰ ਗਈ ਕਿਵੇਂ ਦੇਵਾਂਗੇ ਜੀ 1600 ਕਰੋੜ ਦੇ ਕੇ ਕਹਿੰਦੇ ਬਹੁਤ ਦੇਦੀ ਹੈ ਬਹੁਤ ਦੇਦੀ ਹੈ 1500 ਹਿਮਾਚਲ ਨੂੰ ਦੇਗੇ ਜੀ 1600 ਸਾਨੂੰ ਦੇਗੇ ਤੇ ਫਿਰ ਇਹ ਮੈਂ ਉਸ ਦਿਨ ਹਸਪੀਟਲ ਸੀ ਇਹਦੇ ਤੇ ਵੀ ਰਾਜਨੀਤੀ ਕੀਤੀ ਜਾ ਰਹੀ ਹੈ ਕਿ ਜਾਣ ਕੇ ਪੈਗੇ ਬਿਮਾਰ ਕੋਈ ਜਾਣ ਕੇ ਹੁੰਦਾ ਜਨਾਬ ਕਿਸੇ ਦੇ ਵੀ ਆ ਸਕਦਾ ਤਾਂ ਤੁਸੀਂ ਕਹਿੰਦੇ ਹੋ ਕਿ ਮੀਟਿੰਗ ਨਹੀਂ ਕੀਤੀ 4 ਅਪ੍ਰੈਲ ਨੂੰ 4 ਅਪ੍ਰੈਲ ਨੂੰ ਅਸੀਂ ਪਹਿਲੀ ਮੀਟਿੰਗ ਕੀਤੀ ਸੀ ਉਦੋਂ ਬਾਜਵਾ ਸਾਹਿਬ ਅਮਰੀਕਾ ਗਏ ਹੋਏ ਸੀਗੇ ਮੈਂ ਮੇਰਾ ਤਵੀਲ ਪੜਦਾ ਸੀ ਇਹਨਾਂ ਨੇ ਕਹਿ ਸੀ ਮੈਂ ਐਸ ਐਡਰੈਸ ਤੇ ਆਂ ਜੇ ਕਿਸੇ ਨੂੰ ਆਉਣਾ ਹੈ ਆ ਜਾਓ ਮਿਲਣਾ ਆ ਕੇ ਹੋਣਗੇ ਕਾਂਗਰਸ ਦੇ ਵੱਡੇ ਉੱਥੇ ਸੰਗਠਨ ਹੈ ਤੇ ਜਦੋਂ ਮੀਂਹ ਪੈ ਰਿਹਾ ਸੀਗਾ ਹਰਾਂ ਦੀ ਮਤਲਬ ਉੱਤੋਂ ਪਾਣੀ ਥੋੜਾ ਥੋੜਾ ਆਉਣ ਲੱਗ ਗਿਆ ਸੀ ਉਦੋਂ ਆਸਟ੍ਰੇਲੀਆ ਗਏ ਹੋਏ ਸੀ 크ਰੂਜ਼ ਦੇ ਵਿੱਚ ਫਿਰਦੇ ਸੀ ਮੈਲਬਨ ਦੇ ਜਿਹੜੇ ਕਿਤੇ ਠੀਕ ਹੈ ਨਾ ਸੋ ਇਸ ਕਰਕੇ ਨਾ ਕਿਸੇ ਤੇ ਇਹ ਨਹੀਂ ਕਰਦਾ ਕਿ ਕਿਸੇ ਦੀ ਬਿਮਾਰੀ ਦਾ ਮਜ਼ਾਕ ਉਡਾਓ ਤੁਸੀਂ ਕਹਿੰਦੇ ਕਿ ਮੈਂ ਮੱਥਾ ਹੀ ਨਹੀਂ ਲਗਣਾ ਚਾਹੁੰਦਾ ਉਹਦੇ ਮੈਂ ਤਾਂ ਕਹਿੰਦਾ ਹਸਪਤਾਲ ਚੋਂ ਵਾਪਸੀ ਨਾ ਆਵੇ ਤੁਸੀਂ ਭਾਗਿਆ ਵਦਤਾ ਨਹੀਂ ਹੈਗੇ ਹੱਥਾਂ ਵਾਲੀਆਂ ਤਾਂ ਖੋਲੋਗੇ ਮੱਥੇ ਵਾਲੀਆਂ ਕਿਵੇਂ ਖੋਲੋਗੇ ਐਥੇ ਰਵਾਂਗੇ ਅਸੀਂ ਕਿਤੇ ਨਹੀਂ ਜਾਂਦੇ ਤੁਸੀਂ ਜਿੰਨਾ ਮਰਜੀ ਤੁਸੀਂ ਸੁੱਖਣਾ ਸੁਖ ਲੋ ਜਿੰਨੇ ਮਰਜੀ ਤੁਸੀਂ ਜਿਹੜੀਆਂ ਜਿਹੜੇ ਜਿਨ੍ਹਾਂ ਨੂੰ ਵੀ ਮੰਨਦੇ ਹੋ ਸੁੱਖਣਾ ਸੁਖ ਲੋ ਐ ਨਹੀਂ ਜਾਂਦੇ ਥੋੜੀ ਜਗ੍ਹਾ 'ਚ ਬੈਠਾਂਗੇ ਪਹਿਲਾਂ ਤਾਂ ਸੋ ਮੈਂ ਕਹਿੰਨਾ ਕਿ ਜੇ ਹਾਂਸੀ ਬਿਟਾਣਾ ਕੰਨਾਲ ਹੈ ਜੀ ਹਾਂਸੀ ਬਿਟਾਣਾ ਹਰਿਆਣੇ ਨੇ ਰਾਤੋ ਰਾਤ ਬਣਾਤੀ ਉਹ ਨਾ ਕਈ ਸਾਲਾਂ ਤੋਂ ਬਣਾਈ ਕੇ ਬਣਾਈ ਕੇ ਜਦੋਂ ਨਹਿਰ ਦੇ ਨੇੜੇ ਆ ਕੇ ਸਮਾਣੇ ਉਹ ਤੋਂ ਜੋੜ ਨਹੀਂ ਸੀ ਨਾਲ ਉਦੋਂ ਅਸੀਂ ਜਾਇਤ ਨਹੀਂ ਦਿੱਤੀ ਸੀ ਕਿ ਇਹ ਕਿਵੇਂ ਬਣਾ ਲਈ ਸਾਨੂੰ ਪੁੱਛੀ ਬਣਾ ਤੁਸੀਂ ਸਾਡੇ ਲੱਕ ਵਿੱਚ ਕਿਵੇਂ ਬਣਾ ਲੇ ਤੁਸੀਂ ਐਦਾਂ ਤੇ ਉਹ ਉਦੋਂ ਤਾਂ ਉਹ ਤਾਂ ਪਤਾ ਕੀਤਾ ਨਹੀਂ ਹੈਗਾ ਜੀ ਕਿ ਉਹ ਨਹਿਰ ਬਣਾਉਂਦੇ ਆਉਂਦੇ ਨੇ ਸਾਨੂੰ ਕਹਿੰਦੇ ਸੁੱਤੇ ਪਏ ਸੀ ਆ ਸੀ ਉਹ ਸੀ ਕਮਾਲ ਹੈ ਯਾਰ ਕਿਹੜੇ ਵਿਜ਼ਨ 'ਚ ਫਿਰਦੇ ਹੋ ਤੁਸੀਂ ਚਿੱਠੀ ਕਦੋਂ ਲਿਖੀ ਐ ਚਿੱਠੀਆਂ ਤਾਂ ਬਹੁਤ ਚਿਰ ਪਹਿਲਾਂ ਦੀ ਲਿਖੀ ਜਾਂਦੀ ਸੀ ਪ੍ਰਧਾਨ ਮੰਤਰੀ ਨੂੰ ਡੀਸੇਲਟਿੰਗ ਵਾਸਤੇ मेरे को सारा कुछ समान नी चिठिया की गलती हाँ माधोपुर चिट्ठी है जी कदों लिखी है चार चार पच्ची माधोपुर वाली चिट्ठी के सू डील्टिंग इजाजत दी जाए चार चार पच्ची चिट्ठिया की गल क्यों करते हैं। था हो थोड़ी चिट्ठी तो डस्टबिन सुटद् रहा किट्ठी सुट दे डस्टबिन चिट्ठी तो फिर कैप्टन ने भी लिखी सी प्रधान चाली चाली एम एल ए की चिट्ठी क्या लिखती लिस्ट लिखती भी समागलिंग च ने चिट्ठी तो की बनिया फिर ਆਪਦੀ ਪੀੜੀ ਥਲੇ ਛੋਟਾ ਖਲੋ ਕਿਉਂ ਤੁਸੀਂ ਰਾਜ ਮੈਂ ਰਾਜਨੀਤੀ ਚ ਬਿਲਕੁਲ ਨਹੀਂ ਬੋਲਣਾ ਚਾਹੁੰਦਾ ਸੀ ਅੱਜ ਪਪੰਗੇ ਲਈ ਜਾਣੇ ਆ ਲਈ ਜਾਣੇ ਆ ਕੰਮ ਹੀ ਇਹ ਆਉਂਦਾ ਹੋਰ ਕੁਝ ਆਉਂਦਾ ਹੀ ਨਹੀਂ ਕਦੇ ਸੋਸ਼ਲ ਸਰਵਿਸ ਤਾਂ ਕੀਤੀ ਨਹੀਂ ਜਦੋਂ ਕੀਤੀ ਹੈ ਬਸ ਨੁਕਤਾਚੀਨੀ ਕੀਤੀ ਹੈ ਹੋਰ ਤਾਂ ਕੁਝ ਆਉਂਦਾ ਨਹੀਂ ਆ ਮਾਦੋਪੁਰਾਣੀ ਚੱਟੀਆਂ ਪਈਆਂ ਆਹਾ ਪਿਆ ਜੀ ਮੇਰੇ ਕੋਲੇ ਇੱਕ ਹੋਰ ਹਰਿਆਣੇ ਨੂੰ ਕਿਹਾ আচ্ছা ਤੁਸੀਂ ਜਦੋਂ ਮੀਟਿੰਗਾਂ ਕੀਤੀਆਂ ਸੀ ਚਲੋ ਤੁਸੀਂ ਕਹਿੰਦੇ ਇਹ ਤਾਂ 6 ਜੂਨ ਨੂੰ ਕੀਤੀ ਹੈ ਜਦ ਕਿਸੇ ਦਾ ਪਹਿਲਾਂ ਗੱਲ ਸੀ ਉਹ ਤੁਸੀਂ ਗਏ ਹੋਗੇ ਦਰਦੋ 2019 2020 ਚ 19 ਜੁਲਾਈ 2019 ਨੂੰ ਮੀਟਿੰਗ ਕੀਤੀ ਸੀ ਤੁਹਾਡੀ ਸਰਕਾਰ ਦੀ 2018 2019 1 ਜੁਲਾਈ 2018 ਨੂੰ ਮੀਟਿੰਗ ਕੀਤੀ ਜੀ 2017 18 12 6 17 ਨੂੰ ਮੀਟਿੰਗ ਕੀਤੀ ਜੀ ਇਹ ਲਿਖਿਆ ਹੈ ਉਸ ਵੇਲੇ ਤੁਸੀਂ ਚਿੱਠੀਆਂ ਲਿਖ ਰਹੀ ਸੀ ਨਹੀਂ ਸਾਡੀਆਂ ਤੁਹਾਡੇ ਨਾਲੋਂ ਪਹਿਲਾਂ ਹੋਈਆਂ ਸੀ ठीक है न अभी आती है इसे कमी कर ला उधर तो वेले करते हुए इसे कम तीन ठीक है ना, इस तो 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 ना? बारह हजार तो करती मैं।, मैं सुरेश नहीं था। सुरेश देख ली कर है? मैं आप सैन कर दा जी इस गल तुश हो जाओ बोल रहे तो है नहीं थोड़े को हाँ तुम भी चिट्ठिया लिख दे रहे हो बाद करछी भी फिरते बड़े सर पतीली च हां करशी तो कोई गलत लोग फिरने गए जी करशी দাস